ਕਹਿੰਦਾ, ਗੁਸਤਾਖੀ ਮਾਫ ਕਰੀਂ ਸੱਜਣਾ, ਕਾਹਤੋਂ ਸਵੇਰੇ ਸਵੇਰੇ ਝਗੜਦਾ ਦਰਜੀ ਨਾਲ? ਕਹਿੰਦਾ, ਕੱਪੜੇ ਨਹੀਂ ਸਹੀ ਸੀਂਦਾ, ਅੱਜ ਮੈਂ ਗਰੰਟੀ ਲੈਣੀ ਧਾਗੇ ਦੀ, ਬਟਨ ਦੀ, ਕੱਪੜੇ ਦੀ। ਫਕੀਰ ਹੱਸ ਕੇ ਕਹਿੰਦਾ, ਬਾਬਾ ਸਾਰੀਆਂ ਚੀਜ਼ਾਂ ਦੀ ਗਰੰਟੀ, ਤੇਰੀ ਗਰੰਟੀ ਕੌਣ ਦਊ? ਕਈ ਵਾਰ ਸੀਤੇ ਰਹਿ ਜਾਂਦੇ, ਪਾਉਣ ਦਾ ਟਾਈਮ ਹੀ ਨਹੀਂ ਮਿਲਦਾ। ਇਸ ਕਰਕੇ ਮਹਾਰਾਜ ਕਹਿੰਦੇ ਦਸਤਗੀਰੀ ਨਾਹਿ, ਇੱਥੇ ਟਿਕਾਣਾ ਨਹੀਂ ਕਿਸੇ ਦਾ। ਸਾਰੇ ਆਪਾਂ ਪ੍ਰਾਹੁਣੇ ਆਏ ਆ ਤੇ ਪ੍ਰਾਹੁਣਾ ਜਦੋਂ ਵੀ ਆਵੇ ਤੇ ਉਹ ਰਾਤ ਨੂੰ ਆਪਣਾ ਸਮਾਨ ਉਸ ਤਰੀਕੇ ਨਾਲ ਪੈਕ ਕਰਦਾ ਵੀ ਸਵੇਰੇ ਟਾਈਮ ਨਾਲ ਭਾਈ ਮੈਂ। ਪਰ ਅਸੀਂ ਐਡੀ ਤਕੜੀ ਗਲਤੀ ਕਰ ਲਈ, ਅਸੀਂ ਜਦੋਂ ਘਰ ਬਣਾਈਂਦਾ ਸਭ ਕੁਝ ਉਸ ਤਰੀਕੇ ਨਾਲ ਬਣਾਈਂਦਾ, ਇਦਾਂ ਲੱਗਦਾ ਵੇਖਣ ਵਾਲੇ ਨੂੰ ਵੀ ਇਹਨੇ ਪੱਕਾ ਹੀ ਰਹਿਣਾ ਇੱਥੇ। ਆਪਾਂ ਕਹੀਦਾ ਵੀ ਉਹ ਚੀਜ਼ ਲਾਈਂ 40-50 ਸਾਲ ਗਰੰਟੀ ਦੇਈਂ, ਆਪਣਾ ਘੜੀ ਦਾ ਨਹੀਂ ਪਤਾ। ਨਾਮ ਜਪਦਿਆਂ ਖਿਨ ਢਿੱਲ ਨਾ ਕੀਜੈ ਮੇਰੀ ਜਿੰਦੜੀਏ, ਮਤ ਕੇ ਜਾਪੈ ਸਾ, ਪਤਾ ਨਹੀਂ ਘੜੀ ਨੂੰ ਇੱਥੇ ਬੂਹੇ 'ਚ ਡਿੱਗ ਪੈਣਾ ਤੇ ਇੰਨੀਆਂ ਗਰੰਟੀਆਂ ਲੈਂਦੇ ਆ। ਤੇ ਬਾਣੀ ਕੋਈ ਪੜ੍ਹਦਾ ਹੋਵੇ ਰੰਗਿਆ, ਉਹ ਕਹਿੰਦਾ ਇਹ ਜੋ ਦੁਨੀਆ, ਇਹ ਜੋ ਦੁਨੀਆ। ਆ ਕਹਿੰਦੇ ਕਿੰਨਿਆਂ ਦੇ ਭੋਗ ਪੈ ਗਏ ਆ, ਫੋਟੋ ਹੀ ਰਹਿ ਗਈਆਂ। ਤੇ ਆਓ ਸਾਧ ਸੰਗਤ।